ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਇ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਦਿਨ ਰੈਨ ਆਪਣਾ ਕੀਆ ਪਾਈ, ਕਿਸ ਦੋਸ਼ ਨ ਦੀਜੈ ਕਿਰਤ ਪਵਾਈ। ਸੁਣ ਸਾਜਨ ਸੰਤ ਜਨ ਭਾਈ, ਚਰਨ ਸ਼ਰਨ ਨਾਨਕ ਗਤ ਪਾਈ। ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੋ ਮਹਿ ਪਾਉ। ਰਾਖ ਲੇਹੁ ਏਹੋ ਬਿਖਈ, ਜੀਉ ਦੇਹੁ ਆਪਣਾ ਨਾਉ। ਰਹਾਉ। ਜਾ ਤੇ ਨਾਹੀ ਕੋ ਸੁਖੀ, ਤਾ ਕੈ ਪਾਛੈ ਜਾਉ।
ਛੋਡ ਜਾਹੇ ਜੋ ਸਗਲ ਕੋ, ਫਿਰ ਫਿਰ ਲਪਟਾਓ। ਕਰੋ ਕਿਰਪਾ ਕਰੁਣਾ ਪਤੇ, ਤੇਰੇ ਹਰਿ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਵੋ। ਕਰੋ ਕਿਰਪਾ ਕਰੁਣਾ ਪਤੇ, ਤੇਰੇ ਹਰਿ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬਿਰਾਜਮਾਨ ਸਾਧ ਸੰਗਤ ਜੀ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਹੋ ਜੀ। ਸਤਿਗੁਰੂ ਕਿਰਪਾ ਕਰਨ, ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਕੇ ਸਭਨਾਂ ਨੂੰ ਦਰੋਂ ਘਰੋਂ ਸੁਖੀ ਜੀਵਨ ਬਖਸ਼ਿਸ਼ ਕਰਨ। ਆਓ ਜੀ, ਸਰਵਣ ਕਰਦੇ ਹਾਂ ਅੱਜ ਦੇ ਅੰਮ੍ਰਿਤ ਵੇਲੇ ਦਾ ਹੁਕਮਨਾਮਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ 745 ਅੰਗ ਤੇ ਰਾਗ ਸੂਹੀ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਸੋ ਮਨਾਂ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਧਿਆਨ ਗੁਰੂ ਸ਼ਬਦ ਵੱਲ ਲਿਆਉਣ ਦਾ ਯਤਨ ਕਰੀਏ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਉ।
ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਜਿਨ੍ਹਾਂ ਵਿਕਾਰਾਂ ਦੇ ਵਿੱਚ, ਮਾਇਆ ਦੇ ਮੋਹ ਦੇ ਵਿੱਚ ਦੁਨੀਆ ਫਸੀ ਹੋਈ ਹੈ, ਉਸ ਮੋਹ ਦੇ ਵਿੱਚ ਇਨਸਾਨ ਜਿਨ ਮੋਹੇ ਬ੍ਰਹਮੰਡ ਖੰਡ, ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਏ, ਕਿ ਸਾਰੀ ਦੁਨੀਆ ਜਿਸ ਮੋਹ ਦੇ ਵਿੱਚ ਫਸੀ ਹੋਈ ਹੈ, ਮੈਂ ਵੀ ਕਹਿੰਦੇ ਉਸ ਮੋਹ ਦੇ ਵਿੱਚ ਫਸਿਆ ਹੋਇਆ ਹਾਂ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ ਨੇ, ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਉ। ਇਸ ਮੋਹ ਦੇ ਵਿੱਚ ਕਹਿੰਦੇ ਮੈਂ ਵੀ ਫਸਿਆ ਹੋਇਆ ਹਾਂ। ਰਾਖ ਲਿਓ ਇਹੋ ਬਿਖਈ, ਜਿਉ ਦੇਹੁ ਆਪਣਾ ਨਾਉ। ਤੇ ਨਾਲ ਇਹ ਕਹਿ ਰਹੇ ਨੇ, ਰਾਖ ਲਿਓ ਇਹੋ ਬਿਖਈ, ਕਹਿੰਦੇ ਮੈਨੂੰ ਇਸ ਮਾਇਆ ਮੋਹ ਦੇ ਜ਼ਹਿਰ ਤੋਂ ਬਚਾ ਲਓ। ਜੀਉ ਦੇਹੁ ਆਪਣਾ ਨਾਉ, ਤੇ ਮੈਨੂੰ ਨਾਮ ਦੀ ਦਾਤ ਬਖਸ਼ ਦਿਓ, ਭਾਵ ਵੀ ਮੈਨੂੰ ਇਹ ਜਾਚ ਸਿਖਾ ਦਿਓ ਵੀ ਇਸ ਮਾਇਆ ਤੋਂ ਮੈਂ ਬਚਣਾ ਕਿਸ ਤਰ੍ਹਾਂ ਹੈ। ਰਹਾਉ। ਜਾਤੇ ਨਾਹੀ ਕੋ ਸੁਖੀ ਤਾਕੈ ਪਾਛੈ ਜਾਉ। ਕਹਿੰਦੇ ਇਨਸਾਨ ਨੂੰ ਪਤਾ ਵੀ ਹੈ ਇਸ ਮਾਇਆ ਦੇ ਮੋਹ ਦੇ ਵਿੱਚ ਪਾਸੇ ਜਾਂਦਾ ਤਾਂ ਹੈ, ਜਿਸ ਪਾਸੇ ਸਾਰੀ ਦੁਨੀਆ ਤੁਰੀ ਹੋਈ ਹੈ, ਪਰ ਅੰਤ ਨੂੰ ਕਹਿੰਦੇ ਇਹ ਜਿਹੜੇ ਪਦਾਰਥ ਨੇ ਸੁੱਖ ਤੁਹਾਨੂੰ ਨਹੀਂ ਦੇਣਗੇ। ਜਾਤੇ ਨਾਹੀ ਕੋ ਸੁਖੀ, ਕਹਿੰਦੇ ਇਹਨਾਂ ਪਦਾਰਥਾਂ ਦੇ ਨਾਲ ਅੱਜ ਤੱਕ ਕੋਈ ਸੁਖੀ ਨਹੀਂ ਹੋ ਪਾਇਆ। ਤਾ ਕੈ ਪਾਛੈ ਜਾਉ, ਕਹਿੰਦੇ ਉਸ ਪਾਸੇ ਮੈਂ ਵੀ ਜਾ ਰਿਹਾ ਹਾਂ। ਛੋੜ ਜਾਏ ਜੋ ਸਗਲ ਕੋ ਫਿਰ ਫਿਰ ਲਪਟਾਓ। ਕਹਿੰਦੇ ਪਦਾਰਥ ਹੈ, ਕਹਿੰਦੇ ਅੰਤ ਵੇਲੇ ਸਾਰੇ ਸਾਥ ਛੱਡ ਜਾਂਦੇ ਆ, ਫਿਰ ਫਿਰ ਲਪਟਾਓ, ਕਹਿੰਦੇ ਫਿਰ ਵੀ ਮੈਂ ਇਸ ਮਾਇਆ ਦੇ ਵਿੱਚ ਜਾਣ ਬੁੱਝ ਕੇ ਫਸਦਾ ਜਾ ਰਿਹਾ ਹਾਂ। ਕਰੋ ਕਿਰਪਾ ਕਰੁਣਾ ਪਤੇ ਤੇਰੇ ਹਰ ਗੁਣ ਗਾਓ। ਹੇ ਪਰਮਾਤਮਾ, ਹੇ ਕਰੁਣਾ ਨਿਧਾਨ, ਹੇ ਦਿਆਲੂ ਪਰਮਾਤਮਾ, ਮੈਂ ਤੇਰੇ ਗੁਣਾਂ ਨੂੰ ਗਾਉਂਦਾ ਹਾਂ, ਮੇਰੇ ਤੇ ਮਿਹਰ ਕਰ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਨਾਨਕ ਜੀ ਬੇਨਤੀ ਕਰਦੇ ਨੇ, ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ, ਕਿ ਮੈਨੂੰ ਸੰਤਾਂ ਦੀ ਸੰਗਤ ਬਖਸ਼ੋ, ਜਿੱਥੇ ਬੈਠ ਕੇ ਮੈਂ ਸਿਮਰਨ ਕਰ ਸਕਾਂ, ਭਗਤੀ ਕਰ ਸਕਾਂ।
ਤਾਂ ਕਹਿੰਦੇ ਇੱਕ ਜ਼ਿਕਰ ਆਉਂਦਾ ਜੀ, ਮਿਥਿਲਾ ਦੇ ਰਾਜਾ ਜਨਕ ਸਨ। ਤ੍ਰੇਤੇ ਯੁੱਗ ਦੀ ਗੱਲ ਹੈ। ਤਾਂ ਮਿਥਿਲਾ ਦੇ ਜਿਹੜੇ ਰਾਜੇ ਜਨਕ, ਜਿਨ੍ਹਾਂ ਦੀ ਪੁੱਤਰੀ ਸੀਤਾ ਸੀ, ਇੱਕ ਦਿਨ ਸੈਰ ਕਰਦੇ ਕਰਦੇ ਜਮਪੁਰੀ ਚਲੇ ਜਾਂਦੇ ਐ। ਤੇ ਸਾਧ ਸੰਗਤ, ਜਮਪੁਰੀ ਜਦੋਂ ਜਾਂਦੇ ਆ ਨਾ, ਉੱਥੇ ਨਰਕ ਦੇ ਕੋਲ ਜਦੋਂ ਜਾਂਦੇ ਐ ਤੇ ਜਿਹੜੇ ਪਾਪੀ ਹੁੰਦੇ ਐ, ਉਹਨਾਂ ਦੀਆਂ ਆਵਾਜ਼ਾਂ ਰਾਜੇ ਜਨਕ ਨੂੰ ਸੁਣਦੀਆਂ। ਜਦੋਂ ਪਾਪੀਆਂ ਦੀ ਆਵਾਜ਼ ਜਨਕ ਨੂੰ ਸੁਣਦੀ ਹੈ ਜੀ, ਤੇ ਉਹ ਭਗਤੀ ਭਾਵਨਾ ਵਾਲੇ ਹੁੰਦੇ ਆ ਰਾਜਾ ਜਨਕ, ਤੇ ਜਦੋਂ ਆਵਾਜ਼ ਸੁਣਦੇ ਐ ਤੇ ਉਹਨਾਂ ਦੇ ਮਨ ਵਿੱਚ ਬੜੀ ਦਇਆ ਆਉਂਦੀ ਹੈ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੋਂ ਕੱਢਿਆ ਜਾਵੇ। ਜਿਹੜੇ ਪਾਪੀ ਹੁੰਦੇ ਆ ਉਹ ਗੁਹਾਰ ਲਾਉਂਦੇ ਆ ਵੀ ਸਾਨੂੰ ਛੁਡਾ ਲਓ, ਕਿਰਪਾ ਕਰਕੇ ਸਾਨੂੰ ਇੱਥੋਂ ਬਚਾ ਲਓ। ਜਿਹੜੇ ਸੰਤਾਂ ਦੀ ਸੰਗਤ ਹੁੰਦੀ ਹੈ ਨਾ ਜੀ ਸਾਧ ਸੰਗਤ, ਇਹ ਇਨਸਾਨ ਨੂੰ ਤਾਰ ਜਾਂਦੀ ਹੈ। ਸਾਧ ਕੈ ਸੰਗ ਕਲੂਖਤ ਹਰੈ, ਸਾਰੇ ਪਾਪ ਹੈ ਨਾ ਜਿਹੜੇ ਉਹ ਦੂਰ ਹੋ ਜਾਂਦੇ। ਜਦੋਂ ਪਾਪੀ ਗੁਹਾਰ ਲਾਉਂਦੇ ਆ ਰਾਜੇ ਜਨਕ ਨੂੰ ਕਿ ਹੇ ਰਾਜਾ ਜੀ, ਸਾਨੂੰ ਇੱਥੋਂ ਕੱਢ ਲਿਓ, ਸਾਨੂੰ ਇੱਥੇ ਬੜਾ ਹੀ ਦੁੱਖ ਹੈ। ਤੇ ਜਦੋਂ ਰਾਜਾ ਜਨਕ ਧਰਮਰਾਜ ਕੋਲ ਜਾਂਦਾ ਹੈ ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦਾ ਹੈ ਵੀ ਇਹਨਾਂ ਨੂੰ ਤੁਸੀਂ ਛੱਡ ਦਿਓ। ਤੇ ਧਰਮਰਾਜ ਕਹਿੰਦਾ ਹੈ ਜੀ, ਇਹਨਾਂ ਨੂੰ ਅਸੀਂ ਨਹੀਂ ਛੱਡ ਸਕਦੇ, ਇਹ ਆਪਣੇ ਕਰਮਾਂ ਦਾ ਫਲ ਹੈ ਜਿਹੜਾ ਭੋਗੀ ਜਾਂਦੇ ਆ, ਪਾਪਾਂ ਦੇ ਫਲ ਭੋਗੀ ਜਾਂਦੇ ਆ, ਅਸੀਂ ਇਹਨਾਂ ਨੂੰ ਛੱਡ ਨਹੀਂ ਸਕਦੇ। ਕਹਿੰਦੇ ਤੁਸੀਂ ਕਿਰਪਾ ਕਰਕੇ ਇਹਨਾਂ ਨੂੰ ਛੱਡਿਓ। ਰਾਜਾ ਜਨਕ ਜੀ ਕਹਿੰਦੇ, ਤੇ ਧਰਮਰਾਜ ਕਹਿੰਦਾ ਵੀ ਜੇਕਰ ਇਹਨਾਂ ਦੇ ਪਾਪਾਂ ਦੇ ਬਰਾਬਰ ਕੋਈ ਸਾਨੂੰ ਕੋਈ ਚੀਜ਼ ਦੇ ਦੇ ਤੇ ਫੇਰ ਇਹਨੂੰ ਅਸੀਂ ਛੱਡ ਦਿਆਂਗੇ, ਜਿੰਨੇ ਵੀ ਪਾਪੀ ਅਸੀਂ ਕੈਦ ਕੀਤੇ ਆ ਛੱਡ ਦਿਆਂਗੇ। ਤੇ ਰਾਜਾ ਜਨਕ ਕੀ ਕਰਦਾ ਸਾਧ ਸੰਗਤ, ਇੱਕ ਤਰਾਜੂ ਲੈ ਲੈਂਦਾ ਹੈ, ਤੱਕੜੀ ਜਿਹਨੂੰ ਕਹਿੰਦੇ ਆ, ਇੱਕ ਪਾਸੇ ਆਪਣੇ ਸਾਰਾ ਕੀਤਾ ਹੋਇਆ ਸਿਮਰਨ ਪਾ ਦਿੰਦਾ ਹੈ ਤੇ ਦੂਸਰੇ ਪਾਸੇ ਤੱਕੜੀ ਦੇ ਵਿੱਚ ਉਹਨਾਂ ਸਾਰਾ ਪਾਪੀਆਂ ਦੇ ਜਿਹੜੇ ਪਾਪ ਹੈ ਪਾ ਦਿੱਤੇ ਜਾਂਦੇ ਆ।
ਇੱਕ ਪਾਸੇ ਸਿਮਰਨ ਹੈ ਤੇ ਇੱਕ ਪਾਸੇ ਪਾਪ ਹੈ, ਤੇ ਜਿਹੜਾ ਸਿਮਰਨ ਦਾ ਪਲੜਾ ਭਾਰੀ ਹੋ ਜਾਂਦਾ ਹੈ ਸਾਧ ਸੰਗਤ, ਤੋ ਜਿੰਨੇ ਵੀ ਪਾਪੀ ਹੁੰਦੇ ਆ ਨਾ ਜੀ, ਉਹ ਸਾਰਿਆਂ ਦੇ ਪਾਪ ਹੈ ਜਿਹੜੇ ਖਤਮ ਹੋ ਜਾਂਦੇ। ਤੇ ਜਿੰਨੇ ਵੀ ਪਾਪੀ ਹੁੰਦੇ ਆ ਫਿਰ ਉਹ ਰਾਜਾ ਜਨਕ ਨੂੰ ਧੰਨਵਾਦ ਕਰਦੇ ਆ। ਸਾਧ ਕੈ ਸੰਗ ਕਲੂਖਤ ਹਰੈ। ਇਸ ਤਰ੍ਹਾਂ ਜਦੋਂ ਸੰਤਾਂ ਦੀ ਆਪਾਂ ਕੁਝ ਕੁ ਪਾਲੀ ਜੇ ਆਪਾਂ ਸੰਗਤ ਕਰ ਲਈਏ ਨਾ ਜੀ, ਤੇ ਸਾਡੇ ਸਾਰੇ ਜਿਹੜੇ ਪਾਪ ਹੈ ਨਾ ਉਹ ਖਤਮ ਹੋ ਜਾਣਗੇ। ਇਤਨੀ ਕੁ ਜਿਹੜੀ ਆਪਾਂ ਜੇ ਇਤਨੀ ਕੁ ਜੇ ਆਪਾਂ ਸਾਧ ਸੰਗਤ ਹਾਜ਼ਰੀ ਲਵਾ ਲਿਆ ਕਰੀਏ ਅੰਮ੍ਰਿਤ ਵੇਲੇ 5 ਮਿੰਟ 10 ਮਿੰਟ, ਤੇ ਸਾਡਾ ਇਸ ਦੁਨੀਆ ਤੇ ਆਉਣਾ ਹੀ ਸਫਲ ਹੋ ਜਾਣਾ ਹੈ ਜੇ ਅਸੀਂ ਸੰਤਾਂ ਦੀ ਸੰਗਤ ਕਰਿਆ ਕਰੀਏ। ਸੋ ਰਹੋ ਵਿਚਾਰ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਸਾਧ ਸੰਗਤ ਦਾ ਧੰਨਵਾਦ ਜੀ, ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਹੋ। ਸਤਿਗੁਰੂ ਕਿਰਪਾ ਕਰਨ ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਕੇ ਦਰੋਂ ਘਰੋਂ ਸੁਖੀ ਜੀਵਨ ਬਖਸ਼ਣ ਜੀ। ਸੋ ਕੱਲ ਨੂੰ ਭਾਈ ਕੜਾਹ ਪ੍ਰਸ਼ਾਦ ਦੀ ਵਾਰੀ ਫਿਰ ਗੁਰਮੁਖ ਪਰਿਵਾਰ ਭਾਈ ਗੁਰਤੇਜ ਸਿੰਘ ਸੰਧੂ ਸਾਬਕਾ ਪੰਚਾਇਤ ਮੈਂਬਰ, ਇਹਨਾਂ ਨੇ ਕੱਲ ਦੀ ਵਾਰੀ ਵੀ ਲੈ ਲਈ ਹੈ ਜੀ। ਸੋ ਗੁਰਮੁਖ ਪਰਿਵਾਰ ਭਾਈ ਗੁਰਤੇਜ ਸਿੰਘ ਸੰਧੂ ਸਾਬਕਾ ਪੰਚਾਇਤ ਮੈਂਬਰ, ਇਹਨਾਂ ਦੀ ਵਾਰੀ ਕੱਲ ਨੂੰ ਵੀ ਹੈ। ਪਰਸੋਂ ਵਾਰੀ ਹੋਵੇਗੀ ਭਾਈ ਇੰਦਰ ਸਿੰਘ ਜੀ ਸੇਖੋਂ ਪਰਿਵਾਰ, ਗੁਰਮੁਖ ਪਰਿਵਾਰ ਭਾਈ ਇੰਦਰ ਸਿੰਘ ਜੀ ਸੇਖੋਂ, ਇਹਨਾਂ ਦੀ ਵਾਰੀ ਪਰਸੋਂ ਹੈ। ਰਹੋ ਵਿਚਾਰ। ਜਪੋ ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਾਰੇ ਜਪੋ ਜੀ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।